ਬਹੁਤ ਬਹੁਤ ਸਵਾਗਤ ਹੈ ਮੇਰੇ ਪ੍ਰੈਸ ਦੇ ਵੀਰਾਂ ਦਾ, ਸਾਰਿਆਂ ਨੂੰ ਜੀ ਆਇਆਂ, welcome. ਅੱਜ ਦਾ ਤੁਹਾਡੇ ਰੂਬਰੂ ਹੋਣ ਲਈ ਸਾਡੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਔਰ ਪੰਜਾਬ ਤੋਂ ਤੁਹਾਡੇ ਸਾਰਿਆਂ ਦੇ ਆਪਣੇ ਆਦਰਨੀय ਤਰੁਣ ਚੁੱਗ ਜੀ ਸਾਡੇ ਚ ਆਏ ਨੇ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਸਾਡੇ 'ਚ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਆਦਰਨੀय ਬਿਕਰਮਜੀਤ ਸਿੰਘ ਚੀਮਾ ਜੀ, ਸਾਡੇ ਬਹੁਤ ਸਤਿਕਾਰਯੋਗ ਹੋਬੀ ਧਾਲੀਵਾਲ ਜੀ, ਸਾਡੇ ਬਹੁਤ ਸਤਿਕਾਰਯੋਗ ਆਦਰਨੀय ਐਡਵੋਕੇਟ ਬਿਕਰਮ ਸਿੰਘ ਸਿੱਧੂ ਜੀ, ਆਦਰਨੀय ਗੁਰਦੇਵ ਸ਼ਰਮਾ ਦੇਬੀ ਜੀ, ਬਿਮਲ ਟੰਡਨ ਜੀ ਔਰ ਸਾਡੇ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ, ਇਹ ਸਾਰੇ ਇੱਥੇ ਮੌਜੂਦ ਨੇ ਔਰ ਪਰਮਿੰਦਰ ਮਹਿਤਾ ਜੀ। ਔਰ ਮੈਂ ਬੇਨਤੀ ਕਰਦਾ ਤਰੁਣ ਚੁੱਗ ਜੀ ਨੂੰ ਤੁਹਾਡੇ ਨਾਲ ਗੱਲਬਾਤ ਕਰਨਗੇ।
ਪਰਮ ਸਤਿਕਾਰਤ ਪ੍ਰੈਸ, ਮੈਂ ਪਿਛਲੇ ਇੱਕ ਦਿਨ ਪਹਿਲੇ ਵੀ ਆਇਆ ਸੀ ਤੇ ਅੱਜ ਸਵੇਰ ਦਾ ਵੀ ਇੱਥੇ ਘੁੰਮ ਰਿਹਾ। ਸਤਿਕਾਰਯੋਗ ਪ੍ਰੈਸ ਨੂੰ ਪਤਾ ਹੀ ਹੈ ਕਿ ਲੁਧਿਆਣੇ ਦੀ ਜਨਤਾ ਪੰਜਾਬ ਦੇ ਅੰਦਰ ਸਭ ਨਾਲੋਂ ਜ਼ਿਆਦਾ ਜਾਗਰੂਕ ਜਨਤਾ ਹੈ। ਜਿੰਨਾ ਮੈਂ ਲੋਕਾਂ 'ਚ ਵਿਚਰਿਆ, ਅਲੱਗ-ਅਲੱਗ ਬਰਾਦਰੀਆਂ ਦੀ, ਅਲੱਗ-ਅਲੱਗ ਮਹੱਲਿਆਂ ਦੀਆਂ ਮੀਟਿੰਗਾਂ 'ਚ ਗਿਆ, ਸਪਸ਼ਟ ਦਿਖ ਰਿਹਾ ਕਿ ਲੁਧਿਆਣੇ ਦੀ ਜਨਤਾ ਗੁੱਸੇ 'ਚ ਹੈ ਔਰ ਸਜ਼ਾ ਦੇਣ ਵਾਸਤੇ ਤਿਆਰ ਹੈ ਔਰ ਉਹਨਾਂ ਨੂੰ ਸਜ਼ਾ ਦੇ ਰਹੀ ਹੈ ਜਿਨ੍ਹਾਂ ਨੂੰ ਪੰਜਾਬ ਨੂੰ ਕਰਜ਼ਿਆਂ ਤੇ ਵਾਅਦਾ ਖਿਲਾਫੀ ਤੇ ਸੁੱਟਤਾ। ਇੱਕ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ, ਉਹ ਪੰਜਾਬ ਦੀ ਸੱਤਾਧਾਰ ਪਾਰਟੀ ਹੈ। ਇਮਾਨਦਾਰੀ ਤੇ ਵੀਆਈਪੀ ਕਲਚਰ ਉਹਦੇ ਖਿਲਾਫ ਉਹਨਾਂ ਨੇ ਵੋਟਾਂ ਮੰਗੀਆਂ ਸੀ। ਇਮਾਨਦਾਰੀ ਕਿੰਨੀ ਕੁ ਹੈ, ਉਹ ਤਾਂ ਮੇਰੇ ਤੋਂ ਜ਼ਿਆਦਾ ਤੁਸੀਂ ਲੋਕ ਜਾਣਦੇ ਹੋ।
Mister clean so called Kejriwal ਸਾਹਿਬ, ਜਿਹੜੇ ਸੋ ਕਾਲਡ ਆਪਣੇ ਆਪ ਨੂੰ ਮਿਸਟਰ ਕਲੀਨ ਕਹਿੰਦੇ ਸੀ, ਦੇਸ਼ ਦਾ ਨਿਆਇਆਲੇ ਹੱਥ 'ਚ ਤਰਾਜੂ ਫੜ ਕੇ ਕਹਿੰਦਾ, prima facie Arvind Kejriwal as a CM Delhi you are corrupt. ਔਰ ਨਾਲ ਹੀ ਟਿੱਪਣੀ ਕਰਦਾ ਹੈ, prima facie as a president Arvind Kejriwal Aam Aadmi Party you are a corrupt. ਔਰ ਜ਼ਮਾਨਤ ਤੇ ਸ਼ਰਤ ਰੱਖਦਾ ਕਿ ਤੁਸੀਂ ਦਿੱਲੀ ਦੇ ਮੁੱਖ ਮੰਤਰੀ ਦਫ਼ਤਰ 'ਚ ਨਹੀਂ ਜਾਓਗੇ, ਮੁੱਖ ਮੰਤਰੀ ਦੇ ਨਾਂ ਤੇ ਚਿੱਠੀ ਨਹੀਂ ਸਾਈਨ ਕਰੋਗੇ, ਮੁੱਖ ਮੰਤਰੀ ਦੇ ਨਾਂ ਤੇ ਆਰਡਰ ਨਹੀਂ ਜਾਰੀ ਕਰੋਗੇ। ਸਿਸੋਦੀਆ ਸਾਹਿਬ ਵੀ ਜੇਲ੍ਹ 'ਚ ਰਹਿ ਕੇ ਆਏ, ਜ਼ਮਾਨਤ ਤੇ ਨੇ। ਜੈਨ ਸਾਹਿਬ ਵੀ ਜੇਲ੍ਹ ਤੋਂ ਰਹਿ ਕੇ ਜ਼ਮਾਨਤ ਤੇ ਆਏ। ਅੱਜ ਇਹ ਤਿੱਕੜੀ ਜਿਹੜੀ ਕਿ ਦਿੱਲੀਓਂ ਕਰਪਸ਼ਨ ਦਾ ਸਰਟੀਫਿਕੇਟ ਲੈ ਕੇ ਆਈ ਹੈ, ਜ਼ਮਾਨਤ ਤੇ ਆਈ ਹੈ ਔਰ ਪੰਜਾਬ ਦੇ ਖਜ਼ਾਨੇ ਨੂੰ ਲੁੱਟਣ ਵਾਸਤੇ ਆਈ ਹੈ। ਨਿਆਇਆਲੇ ਨੇ ਕਿਹਾ ਪ੍ਰਾਈਮ ਫੇਸੀ ਕਿਉਂ ਕਿਹਾ? ਜਿੰਨੇ ਕਰਪਸ਼ਨ ਦਿੱਤੀ ਉਹ ਕਹਿੰਦਾ ਮੈਂ ਪੈਸੇ ਦਿੱਤੇ, ਉਹ ਪੈਸਾ ਕਿੱਥੇ ਗਿਆ? ਉਹ ਬੰਦਾ ਕਹਿੰਦਾ ਮੈਨੂੰ ਪਹੁੰਚਿਆ। ਮਤਲਬ ਦੇਣ ਵਾਲਾ ਕਹਿ ਰਿਹਾ ਮੈਂ ਕਰਪਸ਼ਨ ਦਿੱਤੀ, ਲੈਣ ਵਾਲਾ ਕਹਿ ਰਿਹਾ ਮੈਂ ਲਿੱਤੀ। ਦਿੱਤੀ ਕਿਹਨੂੰ? ਸੀਐਮ ਕੇਜਰੀਵਾਲ। ਕਿਉਂਕਿ ਇਹ ਇਹਨਾਂ ਦਾ ਇੱਕ ਬੜਾ ਚਰਚਿਤ ਭਾਸ਼ਣ ਸੀ कि अगर कल को जैन का नाम आएगा तो ये जेल चले जाएंगे, मैं कुछ नहीं करूंगा। सिसोदिया का नाम आएगा वो जेल चले जाएंगे, मैं कुछ नहीं करूंगा। मेरा नाम आएगा तो मैं जेल चला जाऊंगा। तो अरविंद केजरीवाल साहब जेल चले गए, लेकिन वीआईपी कल्चर कितना हैवी है, ਸੱਤਾ ਦੀ ਲਾਲਸਾ ਲਿਪਸਾ ਕਿੰਨੀ ਹੈਵੀ ਹੈ ਕਿ ਕੇਜਰੀਵਾਲ ਸਾਹਿਬ ਜੇਲ੍ਹ 'ਚ ਬੈਠ ਕੇ ਵੀ ਮੁੱਖ ਮੰਤਰੀ ਬਣ ਕੇ ਰਹਿਣਾ ਚਾਹੁੰਦੇ। ਇਹਦੇ ਨਿਆਇਆਲੇ ਨੇ ਉਹਨਾਂ ਤੇ ਰੋਕਾਂ ਲਾਈਆਂ। ਉਹ ਅੱਜ ਪੰਜਾਬ ਨੂੰ ਸੁਧਾਰਨ ਵਾਸਤੇ ਆਏ ਨੇ ਔਰ ਕਹਿ ਰਹੇ ਨੇ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਪਰਚਾ ਪਿਆ ਹੈ ਸ਼ਰਾਬ ਘੁਟਾਲੇ ਦਾ। ਨੈਤਿਕਤਾ ਦੀ ਸਾਰੀਆਂ ਹੱਦਾਂ ਪਾਰ ਕਰਤੀਆਂ।